ਜਿਹੜੇ ਪ੍ਰੈਸ ਦੇ ਮਿੱਤਰ ਨੇ ਸਾਰਿਆਂ ਨੂੰ ਜੀ ਆਇਆਂ ਨੂੰ ਪੰਜਾਬ ਦੀ ਜਦੋਂ ਗੱਲ ਹੁੰਦੀ ਹੈ ਪੰਜਾਬੀ ਹੁੰਦੇ ਹੋਣ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਜਿਹੜੇ ਪੋਟੈਂਸ਼ੀਅਲ ਹੈ ਜਿਹੜੀ ਕਪੈਸਿਟੀ ਹੈ ਜਿਹੜੇ ਸਾਡੇ ਪੁਰਖਿਆਂ ਨੇ ਕੰਮ ਕੀਤੇ ਨੇ ਉਹ ਆਪਾਂ ਸਿਰੇ ਲਾਂ ਦੀ ਜਗ੍ਹਾ ਉਹਨਾਂ ਨੂੰ ਨੀਵੇ ਕੀਤਾ ਔਰ ਰੀਜ਼ਨ ਇਹ ਹੈ ਕਿ ਸਾਡੀ ਇਨੇ ਮਿਹਨਤੀ ਬੰਦੇ ਇਨੇ ਚੰਗੇ ਬੰਦੇ ਪਰ ਪੰਜਾਬ ਜਿਹੜਾ ਦੇਸ਼ ਦੀ ਤਰੱਕੀ ਦਾ ਧੂਰੀ ਸੀ ਉਹ ਦੇਸ਼ ਦੀ ਤਰੱਕੀ ਦੀ ਧੂਰੀ ਨਹੀਂ ਰਹੀ ਉਹ ਜਿਹੜੀ ਪੰਜਾਬ ਦੀ ਪੀੜ ਹੈ ਉਹ ਦੇਸ਼ ਦੀ ਪੀੜ ਬਣ ਗਈ ਹੈ ਚਾਹੇ ਉਹ ਡਰੱਗਸ ਦਾ ਮਾਮਲਾ ਹੋਵੇ ਚਾਹੇ ਉਹ ਨਾ ਆਰਡਰ ਦਾ ਪੋਜੀਸ਼ਨ ਹੋਵੇ ਚਾਹੇ ਛੰਗਾ ਕੰਮ ਕਰਨ ਵਾਲੇ ਜਿਹੜੇ ਸਾਡੇ ਜਵਾਨ ਬੱਚੇ ਨੇ ਉਹ ਬਾਹਰ ਜਾਣ ਲੱਗੇ ਨੇ ਤੇ ਇਹ ਸਾਰੇ ਜਿਹੜੇ ਸਾਡੇ ਦਰਦ ਨੇ ਉਹ ਪੀੜ ਦੇਸ਼ ਦੀ ਪੀੜ ਨਾ ਬਣ ਕੇ ਇਹ ਦੇਸ਼ ਦੀ ਜਿਹੜੀ ਸ਼ਕਤੀ ਹੈ ਉਹ ਬਣਾਉਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਵਲ ਮਿਲ ਕੇ ਕੰਮ ਕਰਨਾ ਪਏਗਾ ਜਦੋਂ ਮੈਂ ਡਾਟਾ ਵੇਖਦੀ ਆ ਤੇ ਮੈਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਕੰਮ ਦੇ ਇਲਾਵਾ ਕੋਈ ਕੰਮ ਇੱਥੇ ਹੋਇਆ ਹੀ ਨਹੀਂ ਹੈ ਮੈਂ ਤੁਹਾਨੂੰ ਇੱਕ ਇੱਕ ਸਕੀਮ ਦੇ ਥੱਲੇ ਕਿੰਨਾ ਕਿੰਨਾ ਗਿਆ ਉਹ ਵੀ ਦੱਸ ਸਕਦੀ ਆ ਉਹਨੇ ਉਹ ਕੱਢ ਕੇ ਦੱਸ ਦਿਆਂਗੀ ਲੇਕਿਨ ਮੋਟਾ-ਮੋਟੀ ਗੱਲ ਕਰਾਂ ਤੇ ਜਦੋਂ 2014 ਚ ਮੋਦੀ ਸਰਕਾਰ ਬਣ ਕੇ ਆਈ ਤੇ ਉਸ ਟਾਈਮ ਪੂਰੇ ਦੇਸ਼ ਦਾ ਜਿਹੜਾ ਬਜਟ ਸੀ ਉਹ 5 ਲੱਖ ਕਰੋੜ ਸੀ ਪੂਰੇ ਦੇਸ਼ ਦਾ ਬਜਟ 5 ਲੱਖ ਕਰੋੜ ਸੀ ਅੱਜ ਸਿਰਫ ਪੰਜਾਬ ਦਾ ਜਿਹੜਾ ਸੈਂਟਰਲ ਅਲੋਕੇਸ਼ਨ ਹੈ ਉਹ ਪੰਜਾਬ ਦੇ ਡਿਵੈਲਪਮੈਂਟ ਲਈ ਪੰਜਾਬ ਦਾ ਬਜਟ 2 ਲੱਖ ਕਰੋੜ ਹੈ ਔਰ ਇਹ ਕੰਮ ਮੋਦੀ ਸਰਕਾਰ ਨੇ ਕਰਕੇ ਦਿੱਤਾ ਹੈ ਤੁਸੀਂ ਚਾਹੇ ਨੈਸ਼ਨਲ ਹਾਈਵੇ ਦੀ ਗੱਲ ਕਰ ਲਓ ਤੁਸੀਂ ਚਾਹੇ ਹਰ ਘਰ ਜਲ ਮਿਸ਼ਨ ਦੀ ਗੱਲ ਕਰ ਲਓ ਸਵਦੇਸ਼ ਯੋਜਨਾ ਦੀ ਗੱਲ ਕਰ ਲਓ ਪ੍ਰਸ਼ਾਦ ਯੋਜਨਾ ਚ ਜਿਨੇ ਸਾਡੇ ਵੱਡੇ ਗੁਰਦੁਆਰੇ ਨੇ ਉਹਨਾਂ ਦੇ ਰੱਖ-ਰਖਾਅ ਦੀ ਗੱਲ ਕਰ ਲਓ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕਰ ਲਓ ਇਹ ਸਾਰਾ ਦਾ ਸਾਰਾ ਜਿਹੜਾ ਕਰਤਾਰਪੁਰ ਕੋਰੀਡੋਰ ਬਣਾਉਣ ਦੀ ਗੱਲ ਕਰ ਲਓ ਪਟਿੰਡਾ ਇਹ ਹੁਣ 에어ਪੋਰਟ ਜਿਹੜੇ 31 ਤੋਂ ਤੁਹਾਡਾ ਜਲੰਧਰ ਸ਼ੁਰੂ ਹੋ ਰਿਹਾ ਤੇ ਉਹਦੇ ਬਾਅਦ ਇਹ ਜਿਹੜਾ ਸਾਡਾ ਲੁਧਿਆਣੇ ਦਾ ਉੱਥੇ ਵੀ ਕੰਮ ਚੱਲ ਰਿਹਾ ਜਿੰਨੇ ਵੀ ਕੰਮ ਹੋਏ ਨੇ ਸੈਟਲ ਗਵਰਨਮੈਂਟ ਨੇ ਕਰਕੇ ਦਿੱਤੇ ਨੇ 스마트 ਸਿਟੀ ਚ ਵੀ ਸੈਟਲ ਗਵਰਨਮੈਂਟ ਨੇ ਪੈਸਾ ਭੇਜਿਆ ਹੁਣ ਇਥੇ ਕੀ ਹੋਇਆ ਉਹ ਤੁਹਾਨੂੰ ਵੀ ਪਤਾ ਹੈ ਮੈਨੂੰ ਵੀ ਪਤਾ ਹੈ ਅ ਅੰਮ੍ਰਿਤਸਰ ਵੀ 스마트 ਸਿਟੀ ਚ ਪੈਸਾ ਭੇਜਿਆ ਇੱਥੇ ਵੀ ਪ੍ਰੋਬਲਮ ਜਿੱਥੇ ਸੀ ਉੱਥੇ ਹੀ ਐ ਬੂੜਾ ਨਾਲਾ ਅੱਜ ਵੀ ਬੂੜਾ ਨਾਲਾ ਹੀ ਰਹਿ ਗਿਆ ਉਹ ਮੈਨੂੰ ਲੱਗਦਾ ਜਿਵੇਂ ਸੋਨੇ ਦੀ ਖਾਨ ਬਣ ਗਿਆ ਕੁਝ ਲੋਕਾਂ ਲਈ ਜਿਹੜੇ ਉਹਨੂੰ ਐਕਸਪਲੋਇਟ ਕਰਨ ਦਾ ਕੰਮ ਕਰਦੇ ਨੇ ਪਰ ਉੱਥੇ ਕੰਮ ਕਰਨ ਦਾ ਕੰਮ ਨਹੀਂ ਕਰਦੇ ਇੱਥੇ ਡਰੱਗਸ ਦੀ ਜਦੋਂ ਗੱਲ ਆਉਂਦੀ ਏ ਤੇ 26000 ਸਾਡੇ ਯੁਵਾ ਉਹ ਡਰੱਗ ਦੀ ਚਪੇਟ 'ਚ ਆ ਕੇ ਉਹਨਾਂ ਦੀ ਮੌਤ ਹੋਈ ਏ 1 ਸਾਲ 'ਚ ਇਨਾ ਵੱਡਾ ਜਦੋਂ ਆਕੜਾ ਆਂਦਾ ਹੈ ਤੇ ਲੱਗਦਾ ਹੈ ਕਿ ਡਰੱਗ ਮਾਫੀਆ ਜਿੰਨੂੰ ਖਤਮ ਕਰਨ ਲਈ ਤੁਸੀਂ ਇੱਥੇ ਸਰਕਾਰ ਬਣਦੀ ਸੀ ਜਿੰਨੂੰ ਖਤਮ ਕਰਕੇ ਤੁਸੀਂ ਸੋਚਿਆ ਸੀ ਕਿ ਇੱਥੇ ਨਵੀਂ ਸਰਕਾਰ ਆ ਕੇ ਜਿਹੜੇ ਉਹਨਾਂ ਦਾ ਪ੍ਰੋਮਿਸ ਸੀ ਅਸੀਂ ਯੁਵਾ ਨੂੰ ਬਚਾਵਾਂਗੇ ਤੇ ਡਰੱਗਸ ਤੇ ਕੰਟਰੋਲ ਕਰਾਂਗੇ ਉਹ ਕੰਮ ਨਹੀਂ ਹੋਇਆ ਉਹਦਾ ਨੁਕਸਾਨ ਪੂਰਾ ਦੇਸ਼ 부ਕਤ ਰਿਹਾ ਹੈ ਪੰਜਾਬ ਤੇ ਪਹਿਲਾਂ 부ਕਤ ਰਿਹਾ ਹੈ ਪੰਜਾਬ ਸਾਡੀ ਜਿਹੜੀ ਕੌਮ ਹੈ ਮੈਂ ਪੰਜਾਬੀਆਂ ਤੇ ਪੰਜਾਬੀ ਚ ਹੈ ਮੇਰੇ ਪੁਰਖੇ ਸੀ ਹੋਰ ਵੀ ਆਪਾਂ ਸਾਰਿਆਂ ਦੇ ਪੂਰਵਜ ਸੀ ਸਾਰਿਆਂ ਨੇ ਰਲ ਮਿਲ ਕੇ ਦੇਸ਼ ਦੀ ਰੱਖਿਆ ਸੁਰੱਖਿਆ ਦਾ ਕੰਮ ਕੀਤਾ ਸਾਰਿਆਂ ਨੇ ਮਿਲ ਕੇ ਦੇਸ਼ ਦੀ ਸਭਿਤਾ ਸੰਸਕ੍ਰਿਤੀ ਦਾ ਮਾਨ ਸਨਮਾਨ ਰੱਖਿਆ ਅੱਜ ਜਿਹੜੇ ਉਹੀ ਬੰਦੇ ਉਹੀ ਟੱਬਰ ਅੱਜ ਖੁਦ ਉੱਚ ਪੇੜ ਚ ਆ ਗਏ ਨੇ ਡਰੱਗਸ ਹੋਏ ਲਾਅ ਐਂਡ ਆਰਡਰ ਸਿਚੁਏਸ਼ਨ ਹੋਏ ਧੀਆਂ ਕੁੜੀਆਂ ਦਾ ਜਿਵੇਂ ਰੋਲ ਦੀ ਪਰੇਸ਼ਾਨੀ ਉਹਨਾਂ ਨੂੰ ਚੱਲਣ ਫਿਰਨ ਦੀ ਪਰੇਸ਼ਾਨੀ ਉਹ ਡਾਂਗਾ ਕੱਢਦੇ ਨੇ ਹੜਤਾਲਾਂ ਦਾ ਕੰਮ ਹੋਏ ਲਗਾਤਾਰ ਇਥੇ ਕਿਸਾਨਾਂ ਨੂੰ ਲੈ ਕੇ ਵੀ ਜਿੰਨਾ ਕੰਮ ਸਕੇ ਸਰਕਾਰ ਨੇ ਕੀਤਾ ਚਾਹੇ ਉਹ ਕੋਈ ਵੀ ਕੰਮ ਹੋਏ ਉਹ ਸਹੀ ਗਵਰਨਮੈਂਟ ਦੇ ਕੰਮ ਨਹੀਂ ਪਰ ਸਟੇਟ ਗਵਰਨਮੈਂਟ ਨੇ ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਕੰਮ ਨਹੀਂ ਕੀਤੇ ਔਰ ਉਹਦਾ ਦਾ ਜਿਹੜਾ ਨਜ਼ਰੀਆ ਹੈ ਉਹ ਨਜ਼ਰੀਆ ਸਾਨੂੰ ਸਾਰਿਆਂ ਤੋਂ ਦਿਸਦਾ ਹੈ ਕਿ ਇਹਨਾਂ ਨੇ ਚੋਣਾਂਵਾਂ ਚ ਵੀ ਇਨਾਂ ਨੂੰ ਆਪਣੇ ਮੰਤਰੀ ਕਾਟਣ ਪੈ ਗਏ ਕਿਉਂਕਿ ਇੱਥੇ ਕੈਂਡੀਡੇਟ ਨਹੀਂ ਹੈ ਨਾ ਦੇਖੋ ਇਸ ਕਰਕੇ ਇਹਨਾਂ ਨੂੰ ਮੰਤਰੀਆਂ ਨੂੰ ਉਤਾਰਨਾ ਪਿਆ ਤੇ ਜਿਹੜਾ ਨਾਰਾ ਲਵਾਉਂਦੇ ਨੇ ਕਿ 13 ਦੀ 13 ਆਪਾਂ ਜਿੱਤ ਕੇ ਦੇਣਗੇ 13 ਤੇ 0 ਹੋਏਗਾ ਮੈਂ ਕਿਹਾ ਜਿਹੜੇ 0 ਬੰਦੇ ਨੇ ਉਹਨਾਂ ਨੂੰ 0 ਹੀ ਦਿੱਸਦਾ ਹੈ ਇਹ 0 ਬੰਦੇ ਨੇ ਇਹਨਾਂ ਨੇ ਪੰਜਾਬ ਨੂੰ 0 ਕਰਨ ਦੀ ਕੋਸ਼ਿਸ਼ ਕਰ ਲਈ ਹੈ ਪਰ ਮੈਨੂੰ ਪੂਰਾ ਭਰੋਸਾ ਹੈ ਆਪਣੀ ਗਵਰਨਮੈਂਟ ਦੇ ਸੈਟਲ ਗਵਰਨਮੈਂਟ ਤੇ ਕਿ ਅਸੀਂ ਪੰਜਾਬ ਨੂੰ ਕਦੇ ਜ਼ੀਰੋ ਨਹੀਂ ਹੋਣ ਦੇਣਗੇ ਕਿਉਂਕਿ ਪੰਜਾਬ ਸਾਡੀ ਜਾਨ ਹੈ ਪੰਜਾਬ ਦੇਸ਼ ਦਾ ਮਾਣ ਹੈ ਤੇ ਪੰਜਾਬੀ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣਾ ਉਹਦੇ ਉਹਨੂੰ ਅੱਗੇ ਵਧਾਉਣ ਦਾ ਕੰਮ ਕਰਨਾ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ ਹੈ ਇੱਥੇ ਦੇ ਬੰਦੇ ਜਿਹਨੇ ਚੰਗੇ ਨੇ ਉਹਨਾਂ ਨੂੰ ਓਪਰਚ्युनिटीਜ਼ ਚਾਹੀਦੀਆਂ ਨੇ ਉਹਨਾਂ ਨੂੰ ਮੌਕਾ ਚਾਹੀਦਾ ਆਪਾਂ ਤੇ ਸਾਰੇ ਇੱਕ ਬੰਦਾ ਸੌਦਾ ਕਰਨ ਯੋਗ ਹੈ ਉਹਨੂੰ ਮੌਕਾ ਹੀ ਨਹੀਂ ਦੇਵੋਗੇ ਤੁਸੀਂ ਸੜਕਾਂ ਤੋੜ ਕੇ ਰੱਖੋਗੇ ਪਾਣੀ ਨਹੀਂ ਪਹੁੰਚਾਓਗੇ ਕੋਈ ਹੋਰ ਕੰਮ ਨਹੀਂ ਕਰੋਗੇ ਚੋਰੀ ਚਕਾਰੇ ਵਾਲਿਆਂ ਨੂੰ ਬਧਾਓਗੇ ਹਰ ਚਰਾਇ ਤੇ ਤੁਸੀਂ ਠੇਕਾ ਖੋਲਦੇ ਹੋਗੇ ਇਹ ਜਿਹੜੇ ਕੰਮ ਨੇ ਬੱਚਿਆਂ ਦਾ ਸਕੂਲ ਨੇੜੇ ਹੋਏ ਕੁੜੀਆਂ ਦਾ ਕਾਲਜ ਨੇੜੇ ਹੋਏ ਉਹਨਾਂ ਕੋਈ ਫਰਕ ਨਹੀਂ ਪੈਂਦਾ ਕੰਮ ਐਕਸਪੋਰਟ ਦਾ ਹੋਏ ਸਾਨੂੰ ਲੇਬਰ ਜਿਹੜੀ ਚਾਹੀਦੀ ਹੈ ਉਹਨੇ ਉਹਦੇ ਲਈ ਜਿਹੜੇ ਕੰਮ ਕਰਨ ਨੇ ਉਹ ਕੰਮ ਨਹੀਂ ਕਰਕੇ ਇਹ ਜਿਹੜੇ ਹੋਰ ਉਗਰਾਈ ਦੇ ਧੰਦੇ ਇੱਥੇ ਬਣ ਗਏ ਨੇ ਉਹਨੂੰ ਖਤਮ ਕਰਨਾ ਤੇ ਪੰਜਾਬੀਆਂ ਨੇ ਮਿਲ ਕੇ ਪੰਜਾਬੀਅਤ ਨੂੰ ਪੰਜਾਬ ਨੂੰ ਤੇ ਦੇਸ਼ ਦੇ ਮਾਨ ਸਨਮਾਨ ਨੂੰ ਬਚਾਉਣ ਦਾ ਕੰਮ ਕਰਨਾ ਇਹੀ ਮੇਰਾ ਸੰਦੇਸ਼ ਹੈ ਤੁਸੀਂ ਕਹੋਗੇ ਮੈਨੂੰ ਡਿਟੇਲ ਦੇਣ ਲਈ ਤੇ ਚਾਹ ਚਮਕੌਰ ਸਾਹਿਬ ਸੇ ਚਾਹ ਅਨੰਦਪੁਰ ਸਾਹਿਬ ਹੈ ਚਾਹ ਸਾਡੇ ਹੋਰ ਪਟਿੰਡਾ ਹੈ ਜਿਨੇ ਸਾਡੇ ਇਤਿਹਾਸਿਕ ਗੁਰਦੁਆਰਿਆਂ ਨੇ ਉਹ ਸਾਰੇ ਇਤਿਹਾਸਿਕ ਗੁਰਦੁਆਰਿਆਂ ਲਈ ਵੀ ਕੇਂਦਰ ਸਰਕਾਰ ਨੇ ਜਿਹੋ ਜਿਹਾ ਕੰਮ ਕੀਤਾ ਹੈ ਉਹ ਫਿਰ ਜਿੰਨੀ ਗ੍ਰਾਂਟਸ ਦਿੱਤੀਆਂ ਨੇ ਉਹ ਪ੍ਰਸ਼ਾਸਕੀਮ ਸਵਦੇਸ਼ ਸਕੀਮ ਚ ਮੈਂ ਤੁਹਾਨੂੰ ਆਕੜਾ ਵੀ ਦੱਸ ਦਿਆਂਗੀ ਅ ਇਹ ਇੱਥੇ ਜਿਹੜਾ ਕੋਰੀਡੋਰ ਬਣਿਆ ਦਿੱਲੀ ਅੰਮ੍ਰਿਤਸਰ ਕਟੜਾ ਉਹ ਕੋਰੀਡੋਰ ਦਾ ਵੀ ਕੰਮ ਸ਼ੁਰੂ ਹੈ ਇਹ ਗ੍ਰੀਨਫੀਲਡ ਕੋਰੀਡੋਰ ਜਿਹੜਾ ਬਣ ਰਿਹਾ ਉਹਦਾ ਵੀ ਮੁਕਸਰ ਸਾਹਿਬ ਦੇ ਦਾ ਉਹ ਵੀ ਕੰਮ ਸ਼ੁਰੂ ਹੈ ਇਹ ਬਹੁਤ ਵੱਡੇ ਵੱਡੇ ਕੰਮ ਹੋ ਰਹੇ ਨੇ ਫਲਾਈਓਵਰ ਆਰ ਯੂ ਬੀਜ਼ ਬੰਦੇ ਕੱਟ-ਕੱਟ ਕੇ ਰੇਲਵੇ ਤੇ ਮਰਦੇ ਸੀ ਹੁਣ ਉਹਨਾਂ ਦੀ ਜਾਨ ਬਚਾਉਂਦਾ ਕੰਮ ਟ੍ਰੈਫਿਕ ਸਿਚੁਏਸ਼ਨ ਨੂੰ ਬਿਹਤਰ ਕਰਨ ਦਾ ਕੰਮ ਸੈਂਟਰ ਆਫ ਸਿਟੀ ਜਿਹਨੇ ਜਾਮ ਲੱਗਦੇ ਸੀ ਉਹਨਾਂ ਨੂੰ ਠੀਕ ਕਰਨ ਦਾ ਕੰਮ ਜਿਹੜਾ ਹੈ ਉਹ ਕੇਂਦਰ ਸਰਕਾਰ ਨੇ ਕੀਤਾ ਹੈ ਨਾਟ ਜ਼ੋਨ ਟੋਟਲ 500 ਤੋਂ ਉਤੇ 500 ਤੋਂ ਉਤੇ ਸਾਡੇ ਜਿਹੜੇ ਰੇਲਵੇ ਸਟੇਸ਼ਨਸ ਨੇ 560 ਨੇ ਉਹਨਾਂ ਦੀ ਰੀਵੈਂਪਿੰਗ ਦਾ ਕੰਮ ਭਾਲੇ ਥੋੜੇ 1-2 ਹਫ਼ਤੇ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਨੋਗਰੇਟ ਕੀਤਾ ਸੀ ਜਿੱਦੋਂ 71 ਜਿਹੜੇ ਸਾਡੇ ਰੇਲਵੇ ਸਟੇਸ਼ਨਸ ਨੇ ਉਹ ਨਾਰਥ ਜ਼ੋਨ ਦੇ ਨੇ ਸਾਰਿਆਂ ਤੋਂ ਵੱਧ ਜਿਹੜਾ ਪੈਸਾ ਹੈ 460 ਕਰੋੜ ਉਹ ਲੁਧਿਆਣੇ ਨੂੰ ਮਿਲਿਆ ਟੈਕਸਟਾਈਲ ਹੱਬ ਲੁਧਿਆਣਾ ਡਿਵੈਲਪ ਹੋ ਸਕੇ ਉਹਦੇ ਲਈ ਸੈਟਲ ਗਵਰਨਮੈਂਟ ਨੇ ਪਲਾਨ ਕੀਤਾ ਹੈ ਤੇ ਮੰਡੀ ਗੁਰਗੋਬਿੰਦ ਗੋਬਿੰਦਗੜ੍ਹ ਜਿਹੜਾ ਮੰਡੀ ਗੁਰੂ ਗੋਬਿੰਦਗੜ੍ਹ ਹੈ ਉਹਨੂੰ ਸਟੀਲ ਦੀ ਹੱਬ ਸਟੀਲ ਐਂਡ ਸਕਰਾਪ ਟੂ ਸਟੀਲ ਬਣਾਉਣ ਦਾ ਕੰਮ ਉਹ ਉਹ ਹੱਬ ਡਿਵੈਲਪ ਕਰਨ ਦਾ ਕੰਮ ਕੀਤਾ ਹੈ ਜਿਹੜੀ ਇੱਥੇ ਡੰਪਿੰਗ ਹੋ ਰਹੀ ਸੀ ਤੇ ਅੰਡਰ ਇਨਵੋਇਸਿੰਗ ਹੋ ਰਹੀ ਸੀ ਦੋਨਾਂ ਚ ਉਹਨੂੰ ਠੀਕ ਕਰਕੇ ਇਹਨਾਂ ਨੇ ਟੈਕਸੇਸ਼ਨ ਨੂੰ ਵੀ ਮਿਨੀਮਮ ਟੈਕਸ ਕਰਕੇ ਉਹਨੂੰ ਐਂਟੀ ਡੰਪਿੰਗ ਕੰਮ ਵੀ ਇੱਥੇ ਕਰਕੇ ਦਿੱਤਾ ਹੈ ਸੈਟਲ ਗਵਰਨਮੈਂਟ ਨੇ ਕਿ ਕਿਸੇ ਤਰੀਕੇ ਨਾਲ ਅਸੀਂ ਜਿਹੜੇ ਐਸਪੀਰੇਸ਼ਨਲ ਇੰਡੀਆ ਦੀ ਅਗਰ ਕੋਈ ਇੱਕ ਵੱਡੀ ਮਿਸਾਲ ਹੈ ਤੇ ਉਹ ਪੰਜਾਬ ਹੈ ਪੰਜਾਬ ਦੇਸ਼ ਦੀ ਆਨ-ਬਾਨ ਸ਼ਾਨ ਸੀ ਨੰਬਰ 1 ਦੀ ਸਟੇਟ 27 28 ਨੰਬਰ ਤੇ ਪਹੁੰਚ ਗਈ ਹੈ ਹੁਣ ਸਾਨੂੰ ਇਹਨੂੰ ਵਾਪਸ ਇੱਕ ਨੰਬਰ ਤੇ ਲੈ ਕੇ ਆਣਾ ਹੈ ਇਹਹੀ ਮੇਰਾ ਅੱਜ ਦਾ ਸਟੇਟਮੈਂਟ ਰਹੇਗਾ ਜਿਸ ਤਰ੍ਹਾਂ ਪਾਸਪੋਰਟ ਦਫ਼ਤਰ ਜਿਹੜਾ 2009 ਚ ਖੁੱਲੇ ਸੀਗੇ ਕੰਨੀਸ ਤੁਹਾਡੀ ਅੱਜ ਉੱਥੇ ਪਾਸਪੋਰਟ ਦਫ਼ਤਰ ਦੇ ਬਾਹਰ ਕਿੰਨੇ ਕਿਤੇ ਦਲਾਲਾਂ ਦਾ ਬੋਲਬਾਲਾ ਜ਼ਿਆਦਾ ਹੈਗਾ ਉਹ ਲੋਕ ਖੱਜਲ ਖਵਾ ਰਹੇ ਨੇ ਅਪਾਇੰਟਮੈਂਟ ਲੋਕਲ ਮਿਲ ਨਹੀਂ ਰਹੀ ਜਲਦੀ ਅੱਗੇ ਮਿਲਦੀ ਹੈ ਤੇ ਦਲਾਲ ਜਿਹੜੇ ਹੈਗੇ ਨੇ ਉਹ ਤੇ ਜ਼ਿਆਦਾ ਬੋਲਬਾਲਾ ਉਹਨਾਂ ਦਾ ਕੰਮ ਹੈ ਮੈਂ ਤੁਸੀਂ ਮੈਂ ਤੁਹਾਡੇ ਤੋਂ ਤੁਹਾਡਾ ਮੈਸੇਜ ਲੈ ਕੇ ਜਾ ਰਹੀਆਂ ਜਾਣ ਤੋਂ ਪਹਿਲੇ ਮੈਂ ਆਪੇ ਪਾਸਪੋਰਟ ਆਫਿਸ ਹੋ ਕੇ ਆਵਾਂਗੀ ਇੱਕ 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 ਕੰਮ ਕੇ ਮੈਨੂੰ ਮੈਨੂੰ ਤੁਸੀਂ ਇਨਫੋਰਮ ਕੀਤਾ ਹੈ ਇੱਥੇ ਪੂਰਾ ਐਕਸ਼ਨ ਹੋਏਗਾ ਜੀ ਮੈਡਮ ਆਗਾਲੀਦਮ ਕੇ ਸਾਥ ਗੱਡਵੰਧਨ ਕੋ ਲੈ ਕੇ ਕਰਕੇ ਕੀ ਆ ਦੇਖਿਏ ਜੈਸੇ ਹੀ ਕੋਈ ਵੀ ਖਬਰ ਆਏਗੀ ਹਮ ਆਪਕੋ ਬੁਲਾ ਕੇ ਆਪਣੇ ਹੱਥ ਸੇ ਮੈਂ ਸਭ ਤੋਂ ਪਹਿਲੇ ਆਪਕੋ ਖਬਰ ਦੋਗੀ We are, We are very serious about Ludhiana. We are very serious about Ludhiana. Me, I don't have any say, sir. I don't have any say. I don't have any say. Party decides. मैंने एक तो ये कहा कि बहुत सारा फंड पे दिया गया है पंजाब लिए, खासकर तेलुज़ाने लिए, बुद्धिनाले भी, लिए भी. ਪਰ ਕਿਤੇ ਨਾ ਕਿਤੇ ਇਹ ਨਹੀਂ ਸਮਝਦੇ ਉਥੋਂ ਫੰਡ ਆਇਆ ਤੇ ਜੇ ਇੱਥੇ ਨਹੀਂ ਲੱਗਿਆ ਤੇ ਸਾਡੇ ਕਿਤੇ ਨਾ ਕਿਤੇ ਆਪਣੇ ਬੰਦੇ ਐ ਜੀ ਵੀ ਕਮੀ ਨਹੀਂ ਕਿ ਉਹ ਉਸ ਮੁੱਦੇ ਨੂੰ ਪੁਣਾ ਹੀ ਨਹੀਂ ਪਾਏ ਕਿਉਂ ਨਹੀਂ ਕਰ ਪਾਏ ਉਹ 5 ਸਾਲ ਦਾ ਟਾਈਮ ਮੈਂ ਸਰ ਦੇਖਿਓ ਜਿਹੜਾ ਰਾਜਨੀਤਿਕ ਪੁਣਾੰਦ ਦੀ ਗੱਲ ਐ ਲੋਕਾਂ ਨੂੰ ਵੀ ਸਮਝਾਉਣਾ ਚਾਹੀਦਾ ਏ ਇੱਕ ਪਾਸੇ ਇੱਕ ਬੰਦਾ ਕਹਿੰਦਾ ਰਹੇ ਜਦ ਤਾਈਂ ਲੋਕਾਂ ਦਾ ਦਿਮਾਗ ਨਹੀਂ ਪਲਟਦਾ ਜਦ ਤਾਈਂ ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ ਲੋਕਾਂ ਦਰੁੱਤ ਟਾਈਮਿੰਗ ਹੁੰਦੀ ਹੈ ਮੈਂ ਪੰਜ ਸਾਲ ਤੋਂ ਐਈ ਮੈਂ ਮੇਰਾ خیال ਬੁੱਢੇ ਨਾਲੇ ਦੀ ਗੱਲ ਮੈਂ ਪਹਿਲਾਂ ਵੀ ਕਹੀ ਹਣੀ ਅੱਜ ਫੇਰ ਰਿਪੀਟ ਕਰ ਰਹੀ ਆ ਐਦਾ ਮਤਲਬ ਮੇਰੀ ਮੈਮਰੀ ਠੀਕ ਹੈ ਮੈਨੂੰ ਯਾਦ ਹੈ ਦੋ ਸਾਲ ਪਹਿਲਾਂ ਵੀ ਐਈ ਪ੍ਰੈਸ ਹੋਈ ਹੈ ਪਰ ਉਹਦਾ ਮਤਲਬ ਐ ਕਿ ਇੱਥੇ ਜਿਹੜੇ ਲੋਕੀ ਨੇ ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ ਉਹਨਾਂ ਨੂੰ ਦੱਸਣਾ ਤੇ ਉਹਨਾਂ ਨੂੰ ਐ ਹੁਣਾ ਕਿ ਅਸੀਂ ਸਰਕਾਰ ਕਾਜ ਲਈ ਚੁੰਦੇ ਨੇ ਕੰਮ ਕਰਨ ਲਈ ਜਿਹੜੇ ਬੰਦੇ ਚੋਰੀ-ਚਿਕਾਰੀ ਕਰ ਰਹੇ ਨੇ ਕੰਮ ਨਹੀਂ ਕਰ ਰਹੇ ਉਹਨਾਂ ਦੀ ਤੁਸੀਂ ਸੁਣੋਗੇ ਜਾਂ ਜਿਹੜਾ ਬੰਦਾ ਤੁਹਾਡੇ ਅੱਗੇ ਅੱਖਾਂ ਦੇ ਅੱਗੇ ਕੰਮ ਕਰਕੇ ਦੇ ਰਿਹਾ ਚੈੱਕ ਕਰਤਾਰਪੁਰ ਕੋਰੀਡੋਰ ਦਾ ਕੰਮ ਹੋਏ ਚਾਹ ਹਾਈਵੇ ਦਾ ਕੰਮ ਹੋਏ ਚਾਹ ਗ੍ਰੀਨਫੀਲਡ ਕੋਰੀਡੋਰ ਬਣਾਉਣ ਦਾ ਕੰਮ ਹੋਏ ਚਾਹ ਆਰ ਯੂ ਬੀਸ ਬਣਾਉਣ ਦਾ ਕੰਮ ਹੋਏ ਚਾਹ ਅੰਡਰਪਾਸ ਬਣਾਉਣ ਦਾ ਕੰਮ ਹੋਏ ਤੁਸੀਂ ਉਹਦੀ ਸੁਣੋਗੇ ਜਿਹਨੇ ਆਪਣਾ ਸਰਟੀਫਿਕੇਟ ਤੁਹਾਡੇ ਅੱਗੇ ਲਾਤਾ ਕੰਮ ਕਰਕੇ ਜਾਂ ਉਹਦੀ ਸੁਣੋਗੇ ਜਿਹੜਾ ਬਾਰੀ-ਬਾਰੀ ਬੁੱਢਾ ਨਾਲਾ ਦਿਖਾ ਕੇ ਉਤੋਂ ਪੈਸੇ ਕੱਢਦਾ ਇਹ ਤੇ ਜੱਤਾਂ ਨੂੰ ਵੀ ਸੋਚਣਾ ਹੈ ਨਾ ਨਹੀਂ ਮੇਰਾ ਇੱਕ ਇੱਕ ਕਰਕੇ ਭਰਾ ਰਹੇ ਜੀ ਤੁਸੀਂ ਲਗਾਤਾਰ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਸ਼ੇ ਦੇ ਨਾਲ ਮੌਤ ਹੋ ਰਹੀ ਹੈ ਉਹਨਾਂ ਦੀ ਪਰ ਲਗਾਤਾਰ ਜਿਹੜੀ ਪੰਜਾਬ ਸਰਕਾਰ ਉਹ ਕਹਿੰਦੀ ਵੀ ਜਿਹੜੀ ਬਾਰਡਰ ਤੇ ਉਹ ਬੀਐਸਐਫ ਤਣਾਦਾ ਤੇ ਸਾਰਾ ਨਸ਼ਾ ਜਿਹੜਾ ਉਹ ਪੰਜਾਬ 'ਚ ਨਹੀਂ ਹੋ ਰਿਹਾ ਉਹ ਗੁਆਂਢੀ ਦੇਸ਼ਾਂ 'ਚ ਹੋ ਰਿਹਾ ਹੈ ਉਥੋਂ ਆ ਰਿਹਾ ਹੈ ਕਿਉਂਕਿ ਕਹਿੰਦੇ ਤੁਹਾਡੀ ਨਜ਼ਰ ਸਾਡੀ ਕਿੰਨੀ ਕਿੰਨੀ ਤੁਹਾਡੀ ਸੁਰੱਖਿਆ ਕਮਜ਼ੋਰ ਹੈ ਜਿਸ ਕਰਕੇ ਨਸ਼ਾ ਪੰਜਾਬ 'ਚ ਹੈ ਇੱਕ ਗੱਲ ਗਲਤ ਹੈ ਜੀ ਇਹ ਜਿਹੜੇ ਬਾਰਡਰ ਦੇ ਜਿਹੜਾ ਬਾਰਡਰ ਬਾਰਡਰ ਮੈਨੇਜਮੈਂਟ ਇੱਕ ਗੱਲ ਹੁੰਦੀ ਹੈ ਉੱਥੇ ਜਿਹੜਾ ਕੰਮ ਬੀਐਸਐਫ ਨੂੰ ਕਰਨਾ ਹੈ ਮੈਂ ਡਿਟੇਲ ਨਹੀਂ ਦੱਸ ਸਕਦੀ ਪਰ ਉਹ ਰੋਜ਼ ਉਹ ਡਰੋਨਾਂ ਨੂੰ ਘੁਰਾ ਰਹੇ ਨੇ ਰੋਜ਼ ਉਹਨਾਂ ਨੂੰ ਫੜ ਰਹੇ ਨੇ ਤੇ ਸਾਡੀ ਕੁੜੀਆਂ ਜਿਹੜੀ ਬੀਐਸਐਫ ਦੀ ਅਫਸਰ ਨੇ ਨਾ ਉਹ ਡਰੋਨ ਗਰਾੰਦਾ ਕੰਮ ਕਰ ਰਹੀਆਂ ਨੇ ਉਹ ਗੱਲ ਵੱਖਰੀ ਹੈ ਜੀ ਇੱਥੇ ਜਿਹੜਾ ਮੈਥਸ ਤੇ ਬਾਕੀ ਜਿਹੜੇ ਡੇਂਜਰਸ ਡਰੱਗਸ ਇੱਥੇ ਇਸਤੇਮਾਲ ਹੋ ਰਹੇ ਨੇ ਉਹ ਸਿਰਫ ਉਹ ਉਸ ਪਾਸੇ ਦੀ ਹੋਰ ਇੱਕ ਬਹੁਤ ਇੱਕ ਗੈਂਗ ਜਿਹਨੂੰ ਕਹਿੰਦੇ ਨੇ ਇੱਥੇ ਗੈਂਗ ਵੀ ਬੈਠੇ ਨੇ ਤੇ ਜਿਹੜੀ ਸਟੇਟ ਗਵਰਨਮੈਂਟ ਦੇ ਨਾਲ ਲਾਅ ਐਂਡ ਆਰਡਰ ਹੈ ਉਥੇ ਕਿਥੇ ਕਮੀ ਦਿਸ ਰਹੀ ਹੈ ਬਹੁਤ ਸਵਾਲ ਹੋ ਰਿਹਾ ਮੈਮ ਸੰਸਾਰ ਨੂੰ ਪਤਾ ਕਿ ਪਾਕਿਸਤਾਨ ਦੇ ਭਾਰਤ ਦੇ ਰਿਲੇਸ਼ਨ ਨਹੀਂ ਵਧਿਆ ਪਾਕਿਸਤਾਨ ਅੱਪਰ ਹਮਲਾ ਇਧਰ ਕਰਦਾ ਰਹਿੰਦਾ ਪਰ ਇੰਡਸਟਰੀ ਦੀ ਜਦੋਂ ਗੱਲ ਆਉਂਦੀ ਹੈ ਪੰਜਾਬ ਦੇ ਜਿਹੜੇ ਬਹੁਤ ਵਪਾਰੀ ਸੀਗੇ ਉਹ ਵਰਗ ਆর্ডারਾਂ ਦੀ ਪਾਕਿਸਤਾਨ ਦੇ ਵਿੱਚ ਟ੍ਰੇਡ ਕਰਦੇ ਹੁੰਦੇ ਸੀਗੇ ਸਾਡਾ ਬਹੁਤ ਸਾਮਾਨ ਉੱਧਰ ਜਾਂਦਾ ਸੀ ਜੋ ਹੁਣ ਪੰਦਾ ਹੈ ਟ੍ਰੇਡ ਪਰ ਕੋਈ ਹੁੰਦਾ ਪਰ ਵਾਇਆ ਸੁਬਈ ਹੁੰਦਾ ਜਿਹੜੇ ਵੱਡੇ ਪਲੇਅਰਸ ਨੇ ਕਿ ਲੱਗਦਾ ਨਹੀਂ ਕਿ ਇਹ ਵੀ ਟ੍ਰੇਡ ਜਿਹੜਾ ਕੋਰੀਡੋਰ ਹੈ ਖੁੱਲਣਾ ਚਾਹੀਦਾ ਹੈ इवन ਗੁਜਰਾਤ ਦੇ ਥਰੂ ਟ੍ਰੇਡ ਹੋ ਰਿਹਾ ਪਾਕਿਸਤਾਨ ਨਾਲ ਪੰਜਾਬ ਪੰਜਾਬ ਦੀ ਕਿਉਂ ਕਿਸਾਨ ਦੀਆਂ ਸਮੱਸਿਆਵਾਂ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਜੀ ਤੁਹਾਡੀਆਂ ਸਬਜ਼ੀਆਂ ਪੰਜਾਬ ਦੀਆਂ ਸਬਜ਼ੀਆਂ ਦਿੱਲੀ ਵੀ ਜਾਂਦੀਆਂ ਨੇ ਉੱਥੇ ਬੈਟਰ ਰੇਟ ਮਿਲਦੇ ਨੇ ਅੱਜ ਉਹਨਾਂ ਦੇ ਕੋਲ ਤੇ ਇਕਨੋਮੀ ਠੱਬ ਬੈਠੀ ਆ ਉਹਨਾਂ ਦੇ ਕੋਲ ਪੈਸੇ ਨਹੀਂ ਨੇ ਆਪਣੇ ਅਨਾਜ ਖਰੀਦਣ ਲਈ ਤੇ ਤੁਸੀਂ ਜਿੱਥੇ ਟ੍ਰੇਡ ਦੀ ਓਪਰਚ्युनिटी ਆ ਉੱਥੇ ਟ੍ਰੇਡ ਕਰ ਲਓ ਜਦੋਂ ਆਪਣੇ ਟੈਰਰਿਜ਼ਮ ਫੰਡਿੰਗ ਐਂਟੀ ਜਿਹੜੇ ਇੰਡੀਆ ਕੰਮ ਕਰਦੇ ਨੇ ਉਹਦੇ ਬਾਅਦ ਉਹ ਕੰਮ ਵੀ ਕਰ ਲਾਂਗੇ ਮੈਂ ਗੁਜਰਾਤ ਦੇ थ्रू ਤਾਂ ਉਹੀ ਬਿੰਦ ਨੇ ਸੋ ਰਹੇ ਕੁਝ ਵੱਡੇ ਪਲੇਅਰਸ ਹੀ ਕਰ ਰਹੇ ਨੇ ਚਾਹੀਦਾ ਮੇਰੀ ਉਹ ਜਿਹੜਾ ਵਾਇਆ ਹਵਾਈ ਜਹਾਜ਼ ਤੋਂ ਦੁਬਈ ਜਾ ਕੇ ਕੋਈ ਕੰਮ ਹੋ ਰਿਹਾ ਉਹਦੀ ਜਾਣਕਾਰੀ ਮੈਂ ਤੇ ਨਹੀਂ ਦੇ ਸਕਦੀ ਉੱਥੇ ਦੁਬਈ ਜਾ ਰਿਹਾ ਨਾ ਮਾਲ ਦੁਬਈ ਜਿੰਨੇ ਜਿੱਥੇ ਭੇਜਣਾ ਉਹ ਭੇਜਦਾ ਹੋਏਗਾ ਉਹਨੂੰ ਉੱਥੇ ਮੈਂ ਰੋਕ ਵੀ ਨਹੀਂ ਸਕਦੀ ਅਸੀਂ ਅਸੀਂ ਐਕਸਪੋਰਟ ਦੁਬਈ ਕਰ ਰਹੇ ਹਾਂ ਨਾ ਕੰਟੇਨਰਾਂ ਦੇ ਮਾਧਿਅਮ ਰਾਹੀਂ ਇੱਥੇ ਆ ਰਿਹਾ ਜੀ ਜਿਹੜਾ ਟੈਕਸਟਾਈਲ ਹੈਗਾ ਉਹਦਾ ਜਿਹੜਾ ਸਮਾਨ ਉਹ ਉੱਥੋਂ ਇੱਥੇ ਆ ਰਿਹਾ ਜਿਸ ਨਾਲ ਵਪਾਰੀ ਬੜਾ ਨਹੀਂ ਆ ਰਿਹਾ ਹੁਣ ਉਹਦੀ ਉਹਨੂੰ ਸੌਟ ਆਊਟ ਕਰਨ ਲਈ ਜਿਹੜੀ ਡਿਊਟੀ ਹੈ ਉਹ ਬੇਸ ਡਿਊਟੀ ਲਾਤੀ ਹੈ ਕਿ ਇੰਨੀ ਡਿਊਟੀ ਹੀ ਘੱਟੋ ਘੱਟ ਮਿਨੀਮਮ ਡਿਊਟੀ ਇੰਨੀ ਹੋਣੀਗੀ ਤੇ ਇੰਪੋਰਟ ਪ੍ਰਾਈਸ ਜਿਹੜਾ ਹੈ ਇਨੀ ਇਹਨਾ ਹੋਏਗਾ ਉਸ ਕਰਕੇ ਉਹ ਐਂਟੀ ਡੰਪਿੰਗ ਕੰਮ ਜਿਹੜਾ ਹੈ ਉਹ ਕਾਨੂੰਨ ਲਾਗੂ ਕਰਦਾ ਕਿਸਾਨ ਬਾਰਡਰਾਂ ਤੇ ਬੈਠੇ ਨੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹ ਉਹ ਮੁੱਖ ਮੰਤਰੀ ਦੇ ਘਰ ਵੀ ਬੈਠੇ ਨੇ ਉਹ ਉਹਨੂੰ ਜਾ ਕੇ ਪੁੱਛ ਲਓ ਐਮਐਸਪੀ ਦਾ ਇੱਕ ਮੇਰੀ ਗੱਲ ਤੇ ਸੁਣ ਲੈ ਭਰਾ ਮੇਰੇ ਦੇਖੋ ਮੁੱਖ ਮੰਤਰੀ ਦੇ ਘਰ ਕਦੇ ਕਿਸਾਨ ਬਹਿੰਦੇ ਨੇ ਕਦੇ ਨਰਸਾ ਬੈਂਦੀਆਂ ਨੇ ਕਦੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਬੰਦੇ ਬੰਡੇ ਨੇ ਕਦੇ ਡਾਕਟਰ ਬੈਂਦੇ ਨੇ ਉਹਨਾਂ ਨੂੰ ਉਹ ਰੀਲੇ ਚੱਲ ਰਿਹਾ ਉੱਥੇ ਜਾ ਕੇ ਪੁੱਛ ਲਓ ਨਾ ਕਾਦੇ ਲਈ ਕਰ ਰਹੇ ਨੇ ਮੈਡਮ ਇਹ ਕੱਜ ਤੁਸੀਂ ਇੰਡਸਟਰੀ ਨੂੰ ਬੁਲਾਇਆ ਮੈਨਿਫੈਸਟੋ ਤੇ ਆਈਡੀਆ ਲੈਣ ਲਈ ਐਗਰੀਕਲਚਰ ਵੀ ਇੱਕ ਇੰਡਸਟਰੀ ਹੈ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ ਨਹੀਂ ਇਹ ਕੋਈ ਉਹ ਰੂਪ ਥੋੜਾ ਹੀ ਹੈ ਨਹੀਂ ਨਹੀਂ ਇਹ ਇੱਥੇ ਤੇ ਫੂਡ ਪਾਰਕ ਸਾਰਿਆਂ ਤੋਂ ਵੱਧ ਜਿਹੜੇ ਨੇ ਉਹ ਸੈਨਟਲ ਗਵਰਨਮੈਂਟ ਨੇ ਦਿੱਤੇ ਨੇ ਅਸੀਂ ਅਸੀਂ ਤੇ ਇੱਥੇ ਦੇਖੋ ਅਸੀਂ ਮੰਨਦੇ ਨੇ ਕਿਸਾਨ ਦੀ ਆਏ ਵਧਾਉਣੀ ਹੈ ਤੇ ਦੋ ਤਿੰਨ ਕੰਮ ਹੋਣੇ ਚਾਹੀਦੇ ਨੇ ਪਹਿਲਾ ਸਾਰਿਆਂ ਨੂੰ ਦੱਸਣਾ ਪਏਗਾ ਕਿ ਕਿਹੜੀ ਕ੍ਰੌਪ ਕੈਸ਼ ਕ੍ਰੌਪ ਹੈ ਤੁਹਾਨੂੰ ਕਿਨਾ ਫਾਇਦਾ ਜ਼ਿਆਦਾ ਮਿਲ ਸਕਦਾ ਹੈ ਦੂਜਾ ਜਿਹੜੇ ਤੁਸੀਂ ਪ੍ਰੋਡਕਟ ਜਿਹੜਾ ਪ੍ਰੋਡਕਸ਼ਨ ਹੈ ਤੁਹਾਡਾ ਉਹਨੂੰ ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰਕੇ ਇੰਡਸਟਰੀ ਚ ला ਸਕਦੇ ਹੋ ਇੱਥੇ ਫੂਡ ਇੰਡਸਟਰੀ ਨੂੰ ਲੈ ਕੇ ਵੀ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ ਉੱਥੇ ਵੀ ਜਿਹੜੀ ਇੰਜੀਨੀਅਰਿੰਗ ਡਿਪਾਰਟਮੈਂਟ ਹੈ ਉਹਨੂੰ ਵੀ ਅਸੀਂ ਪਿਛਲੀ ਵਾਰੀ ਇਹ ਕੰਮ ਸ਼ੁਰੂ ਕਰਤਾ ਸੀ ਕਿ ਉਹਨਾਂ ਨੂੰ ਫੂਡ ਪੈਕੇਜ ਫੂਡ ਇੰਡਸਟਰੀ ਬਣਾਉਣ ਲਈ ਜਾਂ ਤਾਂ ਹੀ ਅਸੀਂ ਕੰਮ ਨਹੀਂ ਕਰਨਗੇ ਤਾਂ ਤਾਂ ਹੀ ਉਹ ਇੰਡਸਟਰੀ ਪਿਕਅਪ ਨਹੀਂ ਹੋਏਗੀ ਤਾਂ ਜਿਹੜਾ ਦਾਮਦੂਮ ਕਰਕੇ ਜਿਹੜਾ ਸਾਨੂੰ ਕੋਲ ਸਟੋਰੇਜ ਬਣਾਉਣੀ ਹੈ ਸਾਨੂੰ ਲੌਜਿਸਟਿਕ ਚੇਨ ਡਿਵੈਲਪ ਕਰਨੀ ਹੈ ਉਹ ਤੁਸੀਂ ਅੱਛਾ ਪੁਆਇੰਟ ਯਾਦ ਦਿਲਾ ਦਿੱਤਾ ਮੈਨੂੰ ਜਿਹੜਾ ਸਾਡਾ ਸਾਨੇਵਾਲ ਤੋਂ ਖੁਰਜੀ ਦਾ ਕੋਰੀਡੋਰ ਫਰੇਟ ਕੋਰੀਡੋਰ ਤਿਆਰ ਹੋਇਆ ਹੈ ਉਹ ਦਾ ਮਤ ਸਕਦੀ ਹੈ ਕਿ ਜਿਹੜਾ ਸਾਡਾ ਪ੍ਰੋਡਕਸ਼ਨ ਹੈ ਚਾਹੇ ਕਪੜਾ ਹੈ ਚਾਹੇ ਵੂਲ ਹੈ ਚਾਹੇ ਖਾਨ ਪੀਣ ਦਾ ਸਮਾਨ ਹੈ ਉਹ ਇਸ ਕੋਰੀਡੋਰ ਤੋਂ ਆਪਾਂ ਬਾਹਰ ਵੇਚ ਸਕੀਏ ਔਰ ਟਾਈਮ ਜਿਹੜਾ ਲੱਗਦਾ ਉਹਨੂੰ ਘਟ ਕਰ ਸਕੀਏ ਲੌਜਿਸਟਿਕ ਚੇਨ ਮੈਨੇਜਮੈਂਟ ਨੂੰ ਬੈਟਰ ਕਰ ਸਕੀਏ ਤਾਂ ਕਿ ਇਥੇ ਜਿਹੜੇ ਨਾਰਮਲ ਕਿਸਾਨ ਨੇ ਬਾਕੀ ਜਿਹੜੀ ਇੰਡਸਟਰੀ ਐ ਐਮ ਐਸ ਐਮ ਇਹ ਸਾਰਿਆਂ ਦੀ ਇਨਕਮ ਵਧਾਉਣ ਦੇ ਕੰਮ ਲੈ ਬੈਟਰ ਪੰਜਾਬ ਕੇ ਉਮੀਦਵਾਰੋਂ ਕਦ ਤੱਕ ਫੈਸਲਾ ਆ ਜਾਏਗਾ మే میرے ਉਹ క్యా కਹਤੇ ہیں పే స్کیل کے اوپر ہے یہ بات جیسے فیصلہ ہوگا ہم اپ کو بتائیں گے اپ کو سوچنا دیں گے मैम ایک جس طرح प्रमोद जी نے اپنا ਤੁਹਾਨੂੰ کہا ਸੀਗਾ ਤੁਸੀਂ ਕਿਹਾ ਕਿ پارٹی ڈیسائیڈ کرے گی کہ ਤੁਸੀਂ اگر ایتھے لڑنا ہے میں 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 بھائی جی وہ اگر پارٹی اگر કહે گی ਤਾਂ ਤੁਸੀਂ تیار ہو دیکھو میری گل سنو ਸਾਡੀ پارٹی اے اے کسے دی رائے نہیں ہوندی کہ کی کرنا ہے انہاں ਨੂੰ 370 سیٹاں جتنی ہیں ਉਹ ਚਿੱਤਨ ਲਈ ਉਹਨਾਂ ਨੂੰ ਜਿਹੜਾ ਕੈਂਡੀਡੇਟ ਠੀਕ ਲੱਗੇਗਾ ਉਹਨੂੰ ਇੱਥੇ ਭੇਜੋ ਤੁਸੀਂ ਡਿਸਪਲਿਨ ਸਪਾਈ ਹੋ ਜਾਂ ਹਾਈ ਕਮੰਡ ਨੇ ਕਿਹਾ ਤੁਸੀਂ ਮੰਨੂਗੀ ਬਿਲਕੁਲ ਮੈਡਮ ਉਹਨਾਂ ਬਿਲਕੁਲ ਮੇਰੀ ਗੱਲ ਸੁਣੋ ਜੀ ਮੈਂ ਮੈਂ ਨਹੀਂ ਇੱਥੇ ਜਿੰਨੇ ਬੈਠੇ ਨੇ ਦੇਵੀ ਜੀ ਜੀਵਨ ਜੀ ਤਿਮਨ ਜੀ ਮਿੱਤਲ ਜੀ ਰੈਨੂ ਜੀ ਵਿਕਰਮ ਆਪਣਾ ਗਰੇਵਾਲ ਜੀ ਅੱਪਾ ਸਾਰੇ ਡਿਸਪਲਿਨ ਬੰਦੇ ਨੇ ਜਿਨੂੰ ਕਹਿਤਾ ਕਿ ਹੁਣ ਬਸ ਤੇ ਬਸ ਨਹੀਂ ਅੱਪਾ ਅੱਪਾ ਇਹ ਇਹ ਗਾਲੀ ਨਹੀਂ ਕਰਦੇ ਜੀ ਅੱਪਾ ਸਾਰੇ ਡਿਸਪਲਿਨ ਬੰਦੇ ਬੈਠੇ ਨੇ ਪਾਰਟੀ ਨੇ ਕੀ ਕਰਨਾ ਹੈ ਐ ਡਾਂਗ ਲੈ ਕੇ ਤੁਸੀਂ ਤੁਰ ਪਾਵਦੇ ਤੁਰ ਪਾਂਗੇ ਇੱਥੇ ਬਹਿ ਜਾਓ ਤੇ ਬਹਿ ਜਾਣਗੇ ਅੱਛੀ ਕਿਹ ਅਸੀਂ ਕਿਹ ਬੰਦੇ ਨੂੰ ਲੈ ਕੇ ਜਿੱਦਾਂ ਵੀ ਹੋਵੇਗਾ ਕਰਾਂਗੇ ਪਰ ਇਹ ਦੱਸੋ ਕਿ ਕਿਆ ਤੁਹਾਡੀ ਗੱਲਬਾਤ ਪਹਿਲੀ ਦਲ ਚੱਲ ਪਈ ਹੈ ਇਹ ਨਹੀਂ ਪਰ ਮੇਰੇ ਮੈਂ ਇਹ ਵੀ ਕਿਹਾ ਕਿ ਉਹ ਮੇਰੇ ਪੇ ਸਕੇਲ ਤੋਂ ਵੱਧ ਗੱਲ ਹੈ ਜਦੋਂ ਹੋਏਗੀ ਮੈਂ ਤੈਨੂੰ ਦੱਸ ਦਿਆਂਗੀ ਨਹੀਂ ਚਾਹੀਦੀ ਘਟਬੰਦਰ ਹੋਣਾ ਨਹੀਂ ਮੇਰੀ ਗੱਲ ਸੁਣੋ ਜੀ ਇਹ ਮੇਰੀ ਮੇਰੀ رائے ਦੀ ਗੱਲ ਹੈ ਹੀ ਨਹੀਂ ਜੀ ਇਹ ਜੋ ਵੀ ਹੋਏਗਾ ਜੋ ਵੀ ਹੋਏਗਾ ਪਾਰਟੀ ਦੇ ਇੰਟਰਸਟ ਜੋ ਵੀ ਹੋਏਗਾ ਆਪਾਂ ਉਹ ਕਰਨਾ ਪੰਜਾਬ ਨੂੰ ਵੀ ਠੀਕ ਕਰਨਾ ਹੈ ਪੰਜਾਬ ਦੇ ਇੰਟਰਸਟ ਨੂੰ ਵੀ ਪੰਜਾਬ ਦੇ ਇੰਟਰਸਟ ਨੂੰ ਵੀ ਪ੍ਰੋਟੈਕਟ ਕਰਨਾ ਹੈ ਤੇ 370 ਦਾ ਵੀ ਪ੍ਰੋਡਕਸ਼ਨ ਚ ਆਇਆ ਜੋ ਠੀਕ ਹੋਏਗਾ ਉਹ ਕਰਾਂਗੇ ਦੂਜੇ ਇੱਕ ਹੋਰ ਜੱਥੇ ਸੇਲ ਵਿੱਚ ਬੀਜੇਪੀ ਕੰਮ ਕਰ ਰਹੀ ਜਿਹੜਾ ਪ੍ਰਾਈਵੇਟ ਜਿਹੜੇ ਸਕੂਲ ਆ ਇਹਨਾਂ ਦੀ ਨੋਟਿਸ ਫੋਟੋ ਮੀਟਿੰਗ ਦੀ ਬਾਤ ਨਹੀਂ ਪੈ ਰਹੀ ਪਰ ਇਹਦੇ ਤੇ ਕਿ ਸਰਕਾਰ ਨੇ ਐਸੇ ਪੰਜਾਬ ਵਿੱਚ ਮੈਂ ਮੈਂ ਤੁਹਾਡਾ ਮੈਸੇਜ ਲੈ ਕੇ ਜਾ ਰਹੀ ਹਾਂ ਜਿਹੜਾ ਐਜੂਕੇਸ਼ਨ ਹੁੰਦਾ ਹੈ ਉਹ ਜਿਹੜੇ ਪ੍ਰਾਈਵੇਟ ਸਕੂਲ ਦੀ ਤੁਸੀਂ ਗੱਲ ਕੀਤੀ ਹੈ ਉਹ ਸਟੇਟ ਸਬਜੈਕਟ ਹੈ ਉਹ ਰਾਜੇ ਦਾ ਕੰਮ ਹੈ ਐ ਰਾਜੇਟ ਸਾਡੀ ਇੰਟਰਫੇਰੈਂਸ ਨਹੀਂ ਹੋ ਸਕਦੀ ਉਹ ਰਾਜ ਸਰਕਾਰ ਨੂੰ ਹੀ ਕਰਨਾ ਹੋਏਗਾ ਉਹ ਕਰਨ ਜੋਗੇ ਨੇ ਤੇ ਕਰਨਗੇ ਨਹੀਂ ਕਰਨ ਜੋਗੇ ਤੇ ਫਿਰ ਸੈਂਟਰਲ ਗਵਰਨਮੈਂਟ ਨਿਊ ਐਜੂਕੇਸ਼ਨ ਪਾਲਿਸੀ ਤਹਿਤ ਜਿਹੜੇ ਸੈਂਟਰਲ ਸਕੂਲਸ ਨੇ ਜੋ ਵੀ ਕਰ ਸਕਦੇ ਉਹ ਕਰੇਗੀ ਪੰਜਾਬ ਦੇ ਕੋਈ ਜੋਗੇ ਉਮੀਦਵਾਰ ਨਹੀਂ ਹੈ ਜੋ ਹਮੇਸ਼ਾ ਬਾਹਰ سے ਆਏਗਾ ਹੈ ਜੀ ਬੀਜਪੀ ਕੇ ਪਾਸ ਸੁਪਨਾ ਕੋ ਬੀ ਬਣਦੀ ਹੈ ਸ਼ਹਿਰ ਕਾ ਜੋਗੇ ਵੀ ਆਪਕੋ ਨਹੀਂ ਮਾਲੂਮ ਨਾ ਕਿ ਅਭੀ ਪਾਰਟੀ ਨੇ ਕੀ ਤਿਆਰੀ

ਦੀ ਗੱਲ ਕੀਤੀ ਹੈ ਲੁਧਿਆਣਾ ਦੇ 에어ਪੋਰਟ ਤੇ ਗੱਲ ਇਹ ਹੈ ਕਿ ਅਜ ਤੱਕ ਚੰਡੀਗੜ੍ਹ ਦਾ 에어ਪੋਰਟ ਵੀ ਪ੍ਰੋਪਰ ਚੱਲ ਨਹੀਂ ਪਾਇਆ ਉਹਨੂੰ ਪ੍ਰੋਪਰ ਫਲਾਈਟਸ ਨਹੀਂ ਮਿਲੀਆਂ ਕਹਿੰਦਾ 에어ਪੋਰਟ ਦਾ ਦੂਜੰ데 ਉਦਮਪੁਰਵੀ ਖੁੱਲ ਜਾਏਗਾ ਲੁਧਿਆਣਾ ਵੀ ਖੁੱਲ ਜਾਏਗਾ ਪਰ 에어 ਪ੍ਰਾਪਤੀ ਹੈ ਨਹੀਂ ਕਿ ਇੱਨੇ ਹੈ ਫ੍ਰੀਕੁਐਂਟਲੀ ਇੱਥੇ ਫਲਾਈਟਾਂ ਮਿਲ ਸਕਣ ਤੁਹਾਨੂੰ ਪਤਾ ਹੈ ਹੁਣ 에어 ਇੰਡੀਆ ਟੇਕਓਵਰ ਹੋ ਗਈ ਹੈ ਤਾਂ ਸਾਰਿਆਂ ਤੋਂ ਵੱਡਾ ਜਿਹੜਾ ਆਰਡਰ ਹੈ 4000 ਜਹਾਜ਼ਾ ਦਾ ਉਹ ਸੈਂਟਰਲ ਗਵਰਨਮੈਂਟ ਨੇ ਦਿੱਤਾ ਹੈ 2030 ਤੇ ਡਿਲੀਵਰ ਹੋਣਾ ਸ਼ੁਰੂ ਹੋਏਗਾ ਉਸ ਤੋਂ ਤੇ ਫਿਰ ਉਸ ਤੋਂ ਪਹਿਲਾਂ ਪਲੈਨਿੰਗ ਨਹੀਂ ਕਰਨੀ ਜਦੋਂ ਉਹ ਜਦੋਂ ਡਿਲੀਵਰੀ ਸ਼ੁਰੂ ਹੋਏਗੀ ਤਾਂ 에어ਪੋਰਟ ਬਣਾਉਣਾ ਸ਼ੁਰੂ ਕਰੋਗੇ ਉਹ ਪਹਿਲਾ 에어ਪੋਰਟ ਤਿਆਰ ਕਰੋਗੇ ਨਾ ਜੀ ਉਹਦੇ ਬਾਅਦ ਹੀ ਜਹਾਜ਼ ਆਣਗੇ ਤੇ ਉੱਡਣਗੇ ਨਹੀਂ 에ਅਰਸਾਂ ਵੇਟ ਕਰਨੀ ਪਵੇਗੀ ਨਹੀਂ ਨਹੀਂ ਵੇਟ ਨਹੀਂ ਕਰਨੀ ਪਏ ਜਦੋਂ ਜਦੋਂ ਆਂਦੇ ਰਹਿਣਗੇ ਉੱਡਦੇ ਰਹਿਣਗੇ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਉਹ ਬਾਅਦ ਗੱਲ ਕਰਾਂਗੇ ਜਿੰਨਾ ਦੋ ਦੋ 에ਵੀਓ ਚੱਕੇ ਸੀਗੇ ਕਿ ਉਹ ਅੱਗੇ ਵੀ ਇਦਾਂ ਦੀ ਕਾਰਵਾਈ ਦੇ ਮੈਨੂੰ ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ ਉੱਤੇ ਮੈਂ ਕਮੈਂਟ ਨਹੀਂ ਕਰਦੀ ਉਹ ਪਰਟੀਕুলਰ ਕੇਸ ਦੀ ਗੱਲ ਤੁਸੀਂ ਕਰ ਰਹੇ ਹੋ ਪਰਟੀਕুলਰ ਕੇਸ ਦੀ ਜਾਣਕਾਰੀ ਮੇਰੇ ਕੋਲ ਨਹੀਂ ਹੈ ਜਾਣਕਾਰੀ ਲੈ ਕੇ ਤੁਹਾਨੂੰ ਦੱਸ ਦਿਆਂਗੇ ਥੈਂਕ ਯੂ ਧੰਨਵਾਦ ਜੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ